ਚੀਕੂ ਇੱਕ ਇਹੋ ਜਿਹਾ ਬੂਟਾ ਗਾ ਜਿਹੜਾ ਕਿ ਤੁਹਾਨੂੰ ਲਾਉਣ ਤੋਂ ਬਾਅਦ ਤਾਂ ਕਾਫੀ ਸਮਾਂ ਜਿਹੜਾ ਇੰਤਜ਼ਾਰ ਕਰਨਾ ਪੈਂਦਾ ਹੈਗਾ, ਕਾਫੀ ਸਾਲ ਜਿਹੜਾ ਇਹ 'ਤੇ ਫਲ ਨਹੀਂ ਲੱਗਣ ਲੱਗਦਾ ਗਾ। ਪਰ ਜਿਵੇਂ ਹੀ ਇਹ ਬੂਟਾ ਵੱਡਾ ਹੋ ਜਾਂਦਾ ਗਾ, ਫਲ ਤੁਸੀਂ ਦੇਖ ਸਕਦੇ ਹੋ ਕਾਫੀ ਸਾਰਾ ਫਲ ਜਿਹੜਾ ਇਹਦੇ ਉੱਪਰ ਹਰੇਕ ਸਾਲ ਤੁਹਾਨੂੰ ਜਿਹੜਾ ਲੱਗਿਆ ਮਿਲ ਜਾਣਾ ਗਾ। ਤੇ ਸਵਾਦ ਵੀ ਜਿਹੜੇ ਚੀਕੂ ਬਾਜ਼ਾਰ ਦੇ ਵਿੱਚੋਂ ਤੁਸੀਂ ਲੈਂਦੇ ਹੋ, ਉਹਨਾਂ ਨਾਲੋਂ ਕਾਫੀ ਜ਼ਿਆਦਾ ਜਿਹੜੇ ਸਵਾਦ ਚੀਕੂ ਤੁਹਾਨੂੰ ਆਪਣੇ ਬੂਟੇ ਤੋਂ ਉੱਪਰੋਂ ਮਿਲ ਸਕਦੇ ਨੇਗੇ। ਸੋ ਇਹ ਬੂਟਾ ਜਿਹੜਾ 6-7 ਸਾਲਾਂ ਦਾ ਹੈਗਾ ਜੀ, ਤੇ ਹੁਣ ਇਹ 'ਤੇ ਕਾਫੀ ਸਾਰਾ ਫਲ ਜਿਹੜਾ ਹਰੇਕ ਸਾਲ ਆਪਾਂ ਨੂੰ ਮਿਲ ਜਾਂਦਾ ਗਾ। ਲਗਭਗ 7ਵੇਂ ਸਾਲ ਜਾ ਕੇ ਜਿਹੜਾ 6ਵੇਂ ਕੁ ਸਾਲ ਜਾ ਕੇ ਜਿਹੜਾ ਫਲ ਦੇਣਾ ਇਹਨੇ ਸ਼ੁਰੂ ਕਰਤਾ ਸੀਗਾ। ਤੇ ਕਾਫੀ ਸਾਰੇ ਵੀਰਾਂ ਦੇ ਸਵਾਲ ਆਉਂਦੇ ਆ ਕਿ ਸਾਡਾ ਚੀਕੂ ਦੀ ਗਰੋਥ ਥੋੜ੍ਹੀ ਆ। ਪਹਿਲੇ 3-4 ਸਾਲ ਚੀਕੂ ਬਹੁਤ ਹੌਲੀ ਜਿਹੜਾ ਵੱਧਦਾ ਗਾ, ਫਿਰ ਚੰਗਾ ਵਾਧਾ ਜਿਹੜਾ ਚੀਕੂ ਦਾ ਹੋਣਾ ਸ਼ੁਰੂ ਹੋ ਜਾਂਦਾ। ਚੀਕੂ ਦੇ ਵਾਧੇ ਲਈ ਪਾਣੀ ਤੇ ਖਾਦ ਦਾ ਜਿਹੜਾ ਖਾਸ ਤੁਸੀਂ ਧਿਆਨ ਰੱਖਣਾ ਗਾ। ਉਹਦੇ ਲਈ ਆਪਾਂ ਪੂਰੀ ਵੀਡੀਓ ਵੀ ਪੇਜ ਦੇ ਉੱਪਰ ਪਾਈ ਹੋਈ ਆ, ਦੁਬਾਰਾ ਵੀ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਸੋ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ ਜੀ।